ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਪਲਾਜੋ ਕੱਟਣਾ ਦੱਸਾਂਗੀ ਕਿ ਆਪਾਂ ਪਲਾਜੋ ਜਿਹੜਾ ਉਹ ਕਿਸ ਤਰ੍ਹਾਂ ਕੱਟਣਾ ਆ। ਬਹੁਤ ਹੀ ਸਿੰਪਲ ਤਰੀਕਾ ਦੱਸਾਂਗੇ, ਬਿਨਾਂ ਸਕੇਲ ਤੋਂ ਵੀ ਦੱਸਾਂਗੇ ਤੇ ਸਕੇਲ ਨਾਲ ਵੀ ਦੱਸਾਂਗੇ ਕਿ ਪਲਾਜੋ ਕਿਸ ਤਰ੍ਹਾਂ ਕੱਟਣਾ ਹੈ। ਤੇ ਇਹਦੇ ਵਾਸਤੇ ਆਪਾਂ 2.5 ਮੀਟਰ ਕੱਪੜਾ ਲਿਆ ਹੋਇਆ ਹੈ ਤੇ ਪਲਾਜੋ ਜਿਹੜਾ ਸਿੰਪਲ ਗੋਲ ਪੂਰੀ ਇਲਾਸਟਿਕ ਵਾਲਾ ਜਿਹੜਾ ਉਹ ਮੈਂ ਅੱਜ ਤੁਹਾਨੂੰ ਕੱਟਣਾ ਦੱਸਾਂਗੀ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਪਸੰਦ ਆਏ, ਕਟਿੰਗ ਦਾ ਤਰੀਕਾ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਸਾਡੀ ਵੀਡੀਓ ਜਿਹੜੀ ਹੈ ਕਿਸ ਤਰ੍ਹਾਂ ਦੀ ਲੱਗੀ ਹੈ। ਤੇ ਹੁਣ ਆਪਾਂ ਪਲਾਜੋ ਦੀ ਜਿਹੜੀ ਕਟਿੰਗ ਆ ਉਹ ਕਰਨੀ ਸ਼ੁਰੂ ਕਰਦੇ ਹਾਂ। ਪਲਾਜੋ ਦੀ ਕਟਿੰਗ ਕਰਨ ਵਾਸਤੇ ਸਭ ਤੋਂ ਪਹਿਲਾਂ ਕੱਪੜੇ ਨੂੰ ਆਪਾਂ ਡਬਲ ਫੋਲਡ ਕਰ ਲਿਆ ਹੈ। ਇਹ ਵੇਖੋ, ਇਸ ਲੈਂਥ ਵਾਲੇ ਪਾਸੇ ਅਸੀਂ ਇਹਨੂੰ ਫੋਲਡ ਕੀਤਾ ਹੈ ਤੇ ਇਹ ਛੋਟੇ ਬੱਚੇ ਦਾ ਹੀ ਪਲਾਜੋ ਆਪਾਂ ਬਣਾਉਣਾ ਹੈ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦਾ ਮੇਜ਼ਰਮੈਂਟ ਦੱਸ ਦੇਣੀ ਆ। 35 ਇੰਚ ਇਸ ਦੀ ਲੈਂਥ ਆ, 35 ਇੰਚ ਲੈਂਥ ਆ, 6 ਇੰਚ ਇਸ ਦਾ ਪੌਂਚਾ ਆ ਤੇ 34 ਇੰਚ ਇਸ ਦੀ ਹਿੱਪ ਆ। ਹਿੱਪ ਦੇ ਅਕੋਰਡਿੰਗ ਹੀ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਜਿਹੜਾ ਕੱਪੜਾ ਆ ਕਿੰਨਾ ਲੂਜ਼ਿੰਗ ਰੱਖਣੀ ਆ ਤੇ ਕਿਸ ਤਰੀਕੇ ਦੇ ਨਾਲ ਪਲਾਜੋ ਜਿਹੜਾ ਬਣਾਉਣਾ ਆ। ਸਭ ਤੋਂ ਪਹਿਲਾਂ ਇੱਥੋਂ ਆਪਾਂ ਜਿਹੜਾ ਵਾਧੂ ਕੱਪੜਾ ਆ ਉਹਨੂੰ ਕੱਟ ਕਰ ਲਵਾਂਗੇ। ਵਾਧੂ ਕੱਪੜੇ ਨੂੰ ਮੈਂ ਕਟਿੰਗ ਕਰ ਲਿਆ ਆ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇਹ ਆਪਾਂ ਫੁੱਲ ਇਲਾਸਟਿਕ ਵਾਲਾ ਪਲਾਜੋ ਬਣਾਉਣਾ ਹੈ। ਦੋਨੋਂ ਸਾਈਡ ਤੇ ਇਲਾਸਟਿਕ ਪੈਣੀ ਆ। 2 ਇੰਚ ਦਾ ਨਿਸ਼ਾਨ ਮੈਂ ਲਗਾ ਲੈਣਾ ਹੈ, ਜਿਹੜਾ ਆਪਾਂ ਨੇਫਾ ਫੋਲਡ ਕਰਨਾ ਹੈ। 2 ਇੰਚ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਇਸ ਨਿਸ਼ਾਨ ਨੂੰ ਆਪਾਂ ਇਸ ਤਰੀਕੇ ਦੇ ਨਾਲ ਸਿੱਧਾ ਕਰ ਲਾਂਗੇ। ਤੁਸੀਂ ਸਕੇਲ ਨਾਲ ਵੀ ਕਰ ਸਕਦੇ ਹੋ। ਹੁਣ ਜਿਹੜਾ 2 ਇੰਚ ਦਾ ਨਿਸ਼ਾਨ ਲਗਾਇਆ, ਇਸ ਤੋਂ ਨੀਚੇ ਆਪਾਂ 35 ਇੰਚ ਦਾ ਇਹਦੀ ਲੈਂਥ ਦਾ ਨਿਸ਼ਾਨ ਲਗਾਵਾਂਗੇ। ਵੇਖੋ, ਇਹ ਸਾਰਾ 2 ਮੀਟਰ ਕੱਪੜਾ ਹੈ ਤੇ ਸਿਰਫ ਇਹ ਫੋਲਡ ਕਰਨ ਜੋਗਾ ਹੀ ਹੁਣ ਸਾਡੇ ਕੋਲੋਂ ਕੱਪੜਾ ਬਚਿਆ ਹੈ। ਨੀਚੇ ਆਪਾਂ ਜਿਹੜਾ ਲੈਂਥ ਦਾ ਵੀ ਨਿਸ਼ਾਨ ਲਗਾ ਲਿਆ। ਉਸ ਤੋਂ ਅਗਲਾ ਨਿਸ਼ਾਨ ਹੁਣ ਆਪਾਂ ਇੱਕ ਇੱਥੇ ਲਗਾਉਣਾ ਹੈ, ਜਿੱਥੋਂ ਤੱਕ ਆਪਾਂ ਇਸ ਦਾ ਆਸਣ ਰੱਖਣਾ ਹੈ। ਆਸਣ ਦਾ ਨਿਸ਼ਾਨ ਜਿਹੜਾ ਆਪਾਂ 11.5 ਇੰਚ ਤੇ ਲਗਾ ਲੈਣਾ। ਇਹ ਵੀ ਨਿਸ਼ਾਨ ਨੂੰ ਆਪਾਂ ਸਿੱਧਾ ਕਰ ਲੈਣਾ। ਇਹ ਤਿੰਨੇ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਵੇਖੋ, ਜਿਸ ਤਰ੍ਹਾਂ ਸਾਡੇ ਕੋਲੋਂ 34 ਇੰਚ ਹਿੱਪ ਆ, 34 ਇੰਚ ਜਿਹੜਾ ਆਪਾਂ ਸੂਟ ਦਾ ਨਾਪ ਰੱਖਦੇ ਆ, ਉਹਦੀ ਸਾਡੀ 34 ਇੰਚ ਹਿੱਪ ਰੱਖਦੇ ਆ ਰਾਊਂਡ ਦੇ ਵਿੱਚ, ਮਤਲਬ ਇੱਕ ਸਾਈਡ ਤੋਂ ਆਪਾਂ 17 ਇੰਚ ਜਿਵੇਂ ਰੱਖਦੇ ਆ, ਉਹਦੇ ਅਕੋਰਡਿੰਗ ਹੀ ਉੱਪਰ ਅਸੀਂ ਇਹਦਾ ਕਮਰ ਦਾ ਨਿਸ਼ਾਨ ਲਗਾਉਣਾ ਹੈ। 34 ਦੇ ਵਿੱਚ 4 ਇੰਚ ਆਪਾਂ ਪਲੱਸ ਕਰ ਲੈਣਾ ਹੈ। 34 ਦੇ ਵਿੱਚ 4 ਇੰਚ ਪਲੱਸ ਕਰ ਲਿਆ ਤੇ ਇਹ ਸਾਡੇ ਕੋਲ ਹੋ ਗਿਆ 38 ਇੰਚ। ਹੁਣ ਇਹਨੂੰ 38 ਇੰਚ ਨੂੰ ਆਪਾਂ ਚਾਰ ਭਾਗਾਂ ਦੇ ਵਿੱਚ ਵੰਡ ਲੈਣਾ ਹੈ। ਜਦੋਂ ਆਪਾਂ 38 ਨੂੰ 4 ਦੇ ਨਾਲ ਭਾਗਾਂ ਦੇ ਵਿੱਚ ਵੰਡ ਲੈਣਾ, ਜਾਂ ਤੁਸੀਂ ਇਸ ਤਰ੍ਹਾਂ ਇੰਚੀ ਟੇਪ ਨਾਲ ਵੀ ਸੌਖੇ ਤਰੀਕੇ ਦੇ ਨਾਲ ਇਹਨੂੰ ਵੰਡ ਸਕਦੇ ਜੇ। ਜਿੱਦਾਂ ਵੇਖੋ, 38 ਇੰਚ ਆ, 38 ਇੰਚ ਨੂੰ ਆਪਾਂ ਦੋ ਵਾਰ ਫੋਲਡ ਕਰ ਲਾਂਗੇ ਤੇ ਜਿੰਨਾ ਵੀ ਸਾਡੇ ਕੋਲ ਮੇਜ਼ਰਮੈਂਟ ਆਏਗਾ, ਇਹ ਵੇਖੋ, ਇਸ ਤਰੀਕੇ ਦੇ ਨਾਲ ਵੀ ਆਪਾਂ ਕਰ ਸਕਦੇ ਹਾਂ। 9.5 ਇੰਚ ਦਾ ਸਾਡੇ ਕੋਲ ਇੱਥੇ ਨਿਸ਼ਾਨ ਆ ਜਾਏਗਾ ਤੇ 9.5 ਇੰਚ ਤੇ ਆਪਾਂ ਇੱਕ ਨਿਸ਼ਾਨ ਲਗਾ ਲੈਣਾ। ਹੁਣ ਇਹ ਜਿਹੜਾ 9.5 ਇੰਚ ਵਾਲਾ ਨਿਸ਼ਾਨ ਆ, ਇਹ ਆਪਾਂ ਇੱਥੇ ਨੀਚੇ ਵੀ ਲਗਾ ਲੈਣਾ ਤੇ ਇਹਨਾਂ ਦੋਵਾਂ ਨਿਸ਼ਾਨਾਂ ਨੂੰ ਸਿੱਧਾ ਕਰ ਲੈਣਾ। ਦੋਵਾਂ ਨਿਸ਼ਾਨਾਂ ਨੂੰ ਆਪਾਂ ਸਿੱਧਾ ਕਰ ਲਿਆ। ਹੁਣ ਇੱਥੋਂ ਆਪਾਂ 2.5 ਇੰਚ ਵਧਾ ਕੇ, ਜਦੋਂ ਵੀ ਕੋਈ ਵੀ ਤੁਸੀਂ ਪਲਾਜ਼ੋ ਕੱਟਣਾ ਹੈ, 2.5 ਇੰਚ ਵਧਾ ਕੇ ਨਿਸ਼ਾਨ ਲਗਾ ਲੈਣਾ ਹੈ। 2.5 ਇੰਚ ਵਧਾਉਣ ਤੋਂ ਬਾਅਦ ਇਹ ਸਾਡਾ ਹੁਣ ਕਿੰਨਾ ਹੋ ਗਿਆ ਸਾਡੇ ਕੋਲ? 12 ਇੰਚ ਤੇ ਸਾਡਾ ਇਹ ਨਿਸ਼ਾਨ ਆ ਗਿਆ। ਹੁਣ ਇੱਕ ਆਪਾਂ ਸੈਂਟਰ 'ਚ 6 ਇੰਚ ਤੇ ਨਿਸ਼ਾਨ ਲਗਾ ਲੈਣਾ। ਇੱਥੇ ਨੀਚੇ ਵੀ ਆਪਾਂ ਪੌਂਚੇ ਦਾ ਵੀ 6 ਇੰਚ ਦਾ ਇੱਕ ਨਿਸ਼ਾਨ ਲਗਾ ਲੈਣਾ, ਸੈਂਟਰ ਦਾ ਨਿਸ਼ਾਨ। ਇਹ ਦੋਨੋਂ ਨਿਸ਼ਾਨ ਸਾਡੇ ਜਿਹੜੇ ਆ ਸੈਂਟਰ ਦੇ ਲੱਗ ਚੁੱਕੇ ਨੇ। ਹੁਣ ਸਾਡੇ ਕੋਲ ਪੌਂਚਾ ਜਿਹੜਾ ਉਹ ਆਪਾਂ ਰੱਖਣਾ ਆ 6 ਇੰਚ। 6 ਇੰਚ ਪੌਂਚਾ ਰੱਖਣ ਦੇ ਲਈ ਆਪਾਂ 3 ਇੰਚ ਕੱਪੜਾ ਜਿਹੜਾ ਇੱਧਰ ਵਾਲੀ ਸਾਈਡ ਲਵਾਂਗੇ ਤੇ 3 ਇੰਚ ਕੱਪੜਾ ਹੀ ਇੱਧਰ ਵਾਲੀ ਸਾਈਡ ਤੋਂ ਲਵਾਂਗੇ। ਇਸ ਤਰੀਕੇ ਦੇ ਨਾਲ 6 ਇੰਚ ਦਾ ਸਾਡਾ ਇਹ ਪੌਂਚਾ ਜਿਹੜਾ ਇਹ ਰੈਡੀ ਹੋ ਜਾਏਗਾ। ਹੁਣ ਉੱਪਰ ਜਿਹੜੀ ਗੁਲਾਈ ਪਾਉਣੀ ਆ, ਇਹਦੇ ਵਾਸਤੇ ਤੁਸੀਂ ਧਿਆਨ ਰੱਖਣਾ ਹੈ ਕਿ ਗੁਲਾਈ ਜਿਹੜੀ ਆ ਬਿਲਕੁਲ ਵੀ ਇਸ ਤਰ੍ਹਾਂ ਡੂੰਘੀ ਕਰਕੇ ਨਹੀਂ ਪਾਉਣੀ। ਜੇ ਤੁਸੀਂ ਗੁਲਾਈ ਇਸ ਤਰ੍ਹਾਂ ਡੂੰਘੀ ਕਰਕੇ ਪਾ ਦੋਗੇ ਤੇ ਤੁਹਾਡਾ ਪਲਾਜ਼ੋ ਜਿਹੜਾ ਉਹਨੂੰ ਖਿੱਚ ਪਏਗੀ। ਜਦੋਂ ਵੀ ਤੁਸੀਂ ਗੁਲਾਈ ਪਾਉਣੀ ਆ ਪਲਾਜ਼ੋ ਦੀ, ਇਹ ਵਾਲੀ ਜਗ੍ਹਾ ਤੋਂ ਲਿਆਉਂਦੇ ਹੋਏ ਆਪਾਂ ਥੋੜ੍ਹਾ ਜਿੰਨਾ ਇਸ ਤਰ੍ਹਾਂ ਤਿਰਛਾ ਮਿਲਾਉਣਾ ਇਹਨੂੰ, ਇਸ ਤਰੀਕੇ ਦੇ ਨਾਲ। ਇਹ ਸਾਡੀ ਹੁਣ ਗੁਲਾਈ ਪੈ ਗਈ। ਹੁਣ ਆਪਾਂ ਕੀ ਕਰਨਾ ਹੈ, ਇਹ ਫੱਟੀ ਲਵਾਂਗੇ ਪਲਾਜ਼ੋ ਨੂੰ ਕਟਿੰਗ ਕਰਨ ਵਾਲੀ ਤੇ ਇਸ ਤਰੀਕੇ ਦੇ ਨਾਲ ਆਪਾਂ, ਜੇ ਤੁਸੀਂ ਪਲਾਜ਼ੋ ਜਿਹੜਾ ਥੋੜ੍ਹਾ ਲੂਜ਼ ਬਣਾਉਣਾ ਹੈ ਤੇ ਤੁਸੀਂ ਇਸ ਤਰ੍ਹਾਂ ਨਿਸ਼ਾਨ ਵੀ ਲਗਾ ਸਕਦੇ ਜੇ, ਤੇ ਜੇ ਤੁਸੀਂ ਪਲਾਜ਼ੋ ਬਹੁਤਾ ਜ਼ਿਆਦਾ ਜਿਹੜਾ ਵਾ ਟਾਈਟ ਨਹੀਂ ਬਣਾਉਣਾ, ਇਸ ਤਰੀਕੇ ਦੇ ਨਾਲ ਆਪਾਂ ਫੱਟੀ ਉੱਪਰ ਚੁੱਕ ਕੇ ਤੇ ਨਿਸ਼ਾਨ ਲਗਾਵਾਂਗੇ। ਇਹਦੇ ਨਾਲ ਪਲਾਜ਼ੋ ਜਿਹੜਾ ਸਾਡਾ ਬਹੁਤ ਜ਼ਿਆਦਾ ਟਾਈਟ ਨਹੀਂ ਬਣੇਗਾ। ਆਹ ਵੇਖੋ, ਹੁਣ ਇੱਧਰਲੀ ਸਾਈਡ ਵੀ ਇਹ ਨਿਸ਼ਾਨ ਜਿਹੜਾ ਜਿੱਥੋਂ ਤੱਕ ਆਪਾਂ ਇਹ ਆਸਨ ਦਾ ਨਿਸ਼ਾਨ ਲਗਾਇਆ ਆ, ਉੱਥੋਂ ਤੱਕ ਹੀ ਆਪਾਂ ਇਹ ਵਾਲਾ ਜਿਹੜਾ ਵਾ ਨਿਸ਼ਾਨ ਆਪਣਾ ਲਗਾ ਕੇ ਰੈਡੀ ਕਰ ਲੈਣਾ। ਇਹ ਦੋਨੋਂ ਸਾਈਡ ਦੇ ਨਿਸ਼ਾਨ ਜਿਹੜੇ ਸਾਡੇ ਲੱਗ ਗਏ ਨੇ। ਹੁਣ ਇਸ ਤੋਂ ਬਾਅਦ ਆਪਾਂ ਵੇਖੋ ਕੀ ਕਰਾਂਗੇ, ਹੁਣ ਇਹਦੀ ਕਟਿੰਗ ਕਰਨੀ ਹੈ। ਕਟਿੰਗ ਜਿਹੜੀ ਆ, ਇੱਥੋਂ ਆਪਾਂ ਇਹ ਜਿੰਨਾ ਪੌਂਚੇ ਦਾ ਫੋਲਡ ਕਰਨਾ, ਇੱਧਰ ਵਾਲੀ ਸਾਈਡ ਦੀ ਕਟਿੰਗ ਜਿਹੜੀ ਆ ਉਹ ਆਪਾਂ ਬਾਅਦ ਵਿੱਚ ਕਰਾਂਗੇ।
ਇਸ ਤਰੀਕੇ ਦੇ ਨਾਲ ਆਪਾਂ ਇਸ ਦੀ ਕਟਿੰਗ ਜਿਹੜੀ ਆ ਕਰ ਲਈ ਆ। ਹੁਣ ਇਹਨੂੰ ਇੱਕ ਸਾਈਡ ਤੇ ਕਰਕੇ ਆਪਾਂ ਇਹਦੀ ਦੂਸਰੀ ਸਾਈਡ ਦੀ ਕਟਿੰਗ ਕਰਾਂਗੇ, ਬੈਕ ਸਾਈਡ ਦੀ ਕਟਿੰਗ। ਇਹ ਫਰੰਟ ਸਾਈਡ ਦੀ ਕਟਿੰਗ ਕੀਤੀ ਸੀ, ਹੁਣ ਦੂਸਰੀ ਸਾਈਡ ਤੋਂ ਆਪਾਂ ਇਹ ਕੱਪੜਾ ਲੈ ਲਾਂਗੇ ਇਸ ਤਰੀਕੇ ਦੇ ਨਾਲ।
ਸਟਾਰਟ।
ਹੁਣ ਆਪਾਂ ਇਹਦੀ ਬੈਕ ਸਾਈਡ ਦੀ ਕਟਿੰਗ ਕਰਾਂਗੇ। ਜਦੋਂ ਵੀ ਆਪਾਂ ਬੈਕ ਸਾਈਡ ਦੀ ਕਟਿੰਗ ਕਰਨੀ ਹੈ, ਇਸ ਤਰ੍ਹਾਂ ਕੱਪੜਾ ਵਿਛਾ ਲਿਆ ਹੈ ਆਪਾਂ ਤੇ ਉੱਪਰ ਇਹ ਜਿਹੜਾ ਪਲਾਜੋ ਆਪਾਂ ਫਰੰਟ ਸਾਈਡ ਕੱਟੀ ਹੋਈ ਆ, ਇਹਦੇ ਉੱਪਰ ਹੀ ਰੱਖ ਲਿਆ ਹੈ। ਉਸ ਤੋਂ ਬਾਅਦ ਆਪਾਂ ਇੱਥੇ 2.5-2.5 ਇੰਚ ਦਾ ਵਧਾ ਕੇ ਨਿਸ਼ਾਨ ਲਗਾਵਾਂਗੇ। ਸਭ ਤੋਂ ਪਹਿਲਾਂ ਇਹ ਵਾਲੇ ਨਿਸ਼ਾਨ ਤੋਂ ਆਪਾਂ 2.5 ਇੰਚ ਵਧਾ ਲੈਣਾ ਹੈ, ਫਿਰ ਇਹ ਵਾਲੇ ਨਿਸ਼ਾਨ ਤੋਂ ਵੀ ਆਪਾਂ 2.5 ਇੰਚ ਵਧਾ ਲੈਣਾ ਤੇ ਨੀਚੇ ਤੋਂ ਆਪਾਂ ਸਾਰਾ ਜਿਹੜਾ ਵਾ ਇੱਥੋਂ ਪੌਂਚੇ ਤੋਂ ਲੈ ਕੇ 1.5-1.5 ਇੰਚ ਜਿਹੜਾ ਵਾ ਆਪਾਂ ਵੱਧ ਰੱਖ ਕੇ ਜਾਣਾ ਹੈ। ਇਹਦੇ ਵਿੱਚੋਂ ਹੀ ਸਾਡਾ ਮਾਰਜਨ ਜਿਹੜਾ ਉਹ ਨਿਕਲ ਜਾਏਗਾ। 1.5 ਇੰਚ ਵੱਧ ਰੱਖ ਲੈਣਾ ਵਾ। ਇਹ ਜਿਹੜਾ ਨਿਸ਼ਾਨ ਆਪਾਂ ਪਹਿਲਾਂ ਇਹਦੇ ਨਾਲ ਮਿਲਾ ਲੈਣਾ ਤਾਂ ਕਿ ਇਹ ਆਸਣ ਵਾਲਾ ਨਿਸ਼ਾਨ ਜਿਹੜਾ ਇਹ ਸਿੱਧਾ ਹੋ ਜੇ। ਇਹ ਵਾਲਾ ਨਿਸ਼ਾਨ ਜਿਹੜਾ ਉਹ ਵੀ ਆਪਾਂ ਇਹਦੇ ਨਾਲ ਮਿਲਾ ਲੈਣਾ। ਇਹਨੂੰ ਮਿਲਾਉਣ ਤੋਂ ਬਾਅਦ ਬਿਲਕੁਲ ਜਿਸ ਤਰ੍ਹਾਂ ਆਪਾਂ ਫਰੰਟ ਸਾਈਡ ਦੀ ਗੁਲਾਈ ਦਿੱਤੀ ਸੀ, ਉਸੇ ਤਰ੍ਹਾਂ ਨਾਲ ਹੀ ਬੈਕ ਸਾਈਡ ਦੀ ਗੁਲਾਈ ਦੇਣੀ। ਇੱਥੇ ਵੀ ਆਪਾਂ ਬਹੁਤ ਜ਼ਿਆਦਾ ਅੰਦਰ ਨੂੰ ਡੂੰਘੀ ਗੁਲਾਈ ਜਿਹੜੀ ਆ ਨਹੀਂ ਪਾਉਣੀ। ਇਸ ਤੋਂ ਬਾਅਦ ਉੱਪਰ ਵੀ ਆਪਾਂ ਜਿਹੜਾ ਵਾ 1.5 ਇੰਚ ਵਧਾ ਕੇ ਇਹਨੂੰ ਰੱਖ ਲੈਣਾ ਆ। ਇੱਧਰ ਆਸਣ ਵਾਲੀ ਸਾਈਡ ਤੋਂ ਉੱਪਰ ਆਪਾਂ 1.5 ਇੰਚ ਜਿਹੜਾ ਉਹ ਵਧਾਉਣਾ ਆ। ਉਹ ਇਸ ਲਈ ਵਧਾਉਣਾ ਹੈ ਕਿ ਪਲਾਜੋ ਬੈਠਦੇ ਸਮੇਂ ਜਿਹੜਾ ਵਾ ਉਹ ਤਾਂਹ ਨਾ ਚੁੱਕਿਆ ਜਾਵੇ, ਪਿੱਛੇ ਜਿਹੜਾ ਵਾ ਚੁੱਕਿਆ ਨਾ ਜਾਵੇ। ਜਦੋਂ ਵੀ ਤੁਸੀਂ ਪਲਾਜੋ ਦੀ ਕਟਿੰਗ ਕਰਨੀ ਆ, ਇਹ ਬੈਕ ਸਾਈਡ ਤੋਂ ਤੁਸੀਂ 1.5 ਇੰਚ ਵਧਾ ਕੇ ਫਿਰ ਹੀ ਰੱਖਣਾ ਆ। ਇਹਦੇ ਨਾਲ ਪਲਾਜੋ ਜਿਹੜਾ ਵਾ ਉੱਪਰ ਨਹੀਂ ਚੁੱਕਿਆ ਜਾਏਗਾ। ਹੁਣ ਫੇਰ ਆਪਾਂ ਸ਼ੇਪ ਫੱਟੀ ਦੇ ਨਾਲ ਜਿਹੜਾ ਵਾ ਆਹ ਨਿਸ਼ਾਨ ਲਗਾ ਲਾਂਗੇ। ਸ਼ੇਪ ਫੱਟੀ ਦੇ ਨਾਲ ਆਪਾਂ ਨਿਸ਼ਾਨ ਲਗਾ ਲੈਣਾ ਵਾ ਇਸ ਤਰੀਕੇ ਦੇ ਨਾਲ। ਹੁਣ ਸਭ ਤੋਂ ਪਹਿਲਾਂ ਆਪਾਂ ਇੱਧਰ ਵਾਲੀ ਸਾਈਡ ਤੋਂ ਕਟਿੰਗ ਕਰ ਦਵਾਂਗੇ। ਇਹ ਕਟਿੰਗ ਹੋ ਗਈ ਸਾਡੀ। ਇਸ ਤੋਂ ਬਾਅਦ ਉੱਪਰਲੀ ਸਾਈਡ ਤੋਂ ਵੀ ਆਪਾਂ ਇਹਨੂੰ ਕਟਿੰਗ ਕਰਦੇ। ਹੁਣ ਜਿਹੜਾ ਇਹ ਵਾਲਾ ਨਿਸ਼ਾਨ ਹੈ, ਇਹ ਆਪਾਂ ਦੋਨਾਂ ਸਾਈਡ ਦਾ ਇਕੱਠਾ ਹੀ ਕੱਟ ਕਰਾਂਗੇ। ਇਹ ਪਹਿਲਾਂ ਆਪਾਂ ਇਸ ਲਈ ਨਹੀਂ ਸੀ ਕੱਟਿਆ ਤਾਂ ਕਿ ਅੱਗੇ ਪਿੱਛੇ ਜਿਹੜਾ ਇਹ ਨਾ ਹੋ ਜਾਵੇ। ਹੁਣ ਜਦੋਂ ਆਪਾਂ ਇੱਥੋਂ ਇਹਦੀ ਕਟਿੰਗ ਕਰਦੇ ਹਾਂ ਤੇ ਇਹ ਥੋੜ੍ਹਾ ਜਿਹਾ ਇੱਥੇ ਤਿਰਛਾ ਨਿਕਲ ਆਉਂਦਾ ਹੈ। ਇਹਨੂੰ ਸਹੀ ਕਰਨ ਵਾਸਤੇ ਆਪਾਂ ਕੀ ਕਰਨਾ ਹੈ, ਇੱਥੋਂ ਥੋੜ੍ਹੀ ਜਿੰਨੀ ਇਸ ਤਰੀਕੇ ਦੇ ਨਾਲ ਗੁਲਾਈ ਪਾ ਦੇਣੀ ਆ ਤਾਂ ਕਿ ਸਾਡਾ ਜਿਹੜਾ ਇੱਥੋਂ ਨੁੱਕਰ ਜਿਹੜੀ ਆ ਉਹ ਨਾ ਨਿਕਲੇ। ਇਸ ਤਰੀਕੇ ਦੇ ਨਾਲ ਪ੍ਰੋਪਰ ਸਾਡੀ ਬਹੁਤ ਹੀ ਆਸਾਨ ਜਿਹੜੀ ਆ ਪਲਾਜ਼ੋ ਦੀ ਕਟਿੰਗ ਹੋ ਗਈ ਆ। ਹੁਣ ਇੱਥੇ ਜੇਬ ਦੇ ਨਿਸ਼ਾਨ ਆਪਾਂ ਲਗਾ ਲਾਂਗੇ। ਪਹਿਲਾਂ ਉੱਪਰੋਂ 2.5 ਇੰਚ ਛੱਡ ਲੈਣਾ, ਫਿਰ 6 ਇੰਚ ਆਪਾਂ ਇਹਦਾ ਰੱਖ ਲੈਣਾ ਹੈ ਹੱਥ ਪਾਉਣ ਵਾਸਤੇ, ਇਹਦਾ ਜੇਬ ਦਾ ਮੂੰਹ ਜਿਹੜਾ, ਇਹ ਨਿਸ਼ਾਨ ਲਗਾ ਲਾਂਗੇ। ਇਹ ਸਾਰੇ ਨਿਸ਼ਾਨ ਲਗਾਉਣ ਤੋਂ ਬਾਅਦ ਸਾਡਾ ਪਲਾਜੋ ਜਿਹੜਾ ਕੱਟ ਕੇ ਬਿਲਕੁਲ ਰੈਡੀ ਆ। ਇੱਥੇ ਆਪਾਂ ਇੱਕ ਕੱਟ ਲਗਾ ਦਾਂਗੇ ਤਾਂ ਕਿ ਪਤਾ ਲੱਗ ਸਕੇ ਕਿ ਪੌਂਚਾ ਕਿੱਥੋਂ ਤੱਕ ਫੋਲਡ ਕਰਨਾ ਹੈ। ਤੇ ਜੇ ਤੁਹਾਨੂੰ ਮੇਰੀ ਪਲਾਜੋ ਕਟਿੰਗ ਦੀ ਵੀਡੀਓ ਪਸੰਦ ਆਈ ਹੈ, ਤੁਹਾਨੂੰ ਕੱਟਣ ਦਾ ਤਰੀਕਾ ਪਸੰਦ ਆਇਆ ਹੈ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦਾ ਵੀਡੀਓ ਨਾਲ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।